ਵਾਲਮਿਕੀ ਸਮਾਜ ਦੇ ਵੱਲੋਂ ਸੁਪਰੀਮ ਕੋਰਟ ਦੇ ਵੱਲੋਂ ਐਸ ਸੀ ਐਸ ٹی ਕ੍ਰੀਮ ਲੇਅਰ ਦਾ ਪੂਰਨ ਤੌਰ ਤੇ ਸਮਰਥਨ ਕੀਤਾ ਜਾ ਰਿਹਾ ਹੈ ਇਸ ਦੇ ਸਬੰਧ ਵਿੱਚ ਗੜਸ਼ੰਕਰ ਵਿਕੇਂ ਵਾਲਮੀਕੀ ਪਾਈਚਾਰੇ ਦੇ ਵੱਲੋਂ ਮੀਟਿੰਗ ਦਾ ਆਯੋਜਨ ਕੀਤਾ ਗਿਆ ਜਿਸ ਦੇ ਵਿੱਚ ਸੁਪਰੀਮ ਕੋਰਟ ਦੇ ਜੱਜਾਂ ਦੇ ਵੱਲੋਂ ਵਾਲਮੀਕੀ ਸਮਾਜ ਦੇ ਲਈ 12.5 ਫੀਸਦੀ ਪ੍ਰਾਖਮ ਕਰਨ ਦੇਣ ਦਾ ਸਮਰਥਨ ਕੀਤਾ ਗਿਆ ਤੇ ਖੁਸ਼ੀ ਪ੍ਰਗਟਾਉਂਦਿਆਂ ਹੋਇਆਂ ਲੱਡੂ ਵੰਡੇ ਗਏ ਨੇ ਇਸ ਮੌਕੇ ਨਰੇਸ਼ ਕੁਮਾਰ ਪੱਟੀ ਵਿਜੇ ਪੱਟੀ ਲੇਖ ਰਾਜ ਟੀਮਾਨਾ ਤੇ ਸੋਮਨਾਥ ਟੀਮਾਨਾ ਤੇ ਹੋਰਾਂ ਦੱਕੇ ਨੇ ਕਿ ਸੁਪਰੀਮ ਕੋਰਟ ਦੇ ਵੱਲੋਂ ਕ੍ਰੀਮ ਲੇਅਰ ਦਾ ਇਤਿਹਾਸ ਫੈਸਲਾ ਵਾਲਮੀਕੀ ਪਾਈਚਾਰੇ ਤੇ ਹੋਰ ਪਾਈਚਾਰੀਆਂ ਦੇ ਲਈ vârda ਤੇ ਉਹਨਾਂ ਮੰਗ ਕੀਤੀ ਹੈ ਕਿ ਸੁਪਰੀਮ ਕੋਰਟ ਦੇ ਵੱਲੋਂ 12.5 ਫੀਸਦ ਰਾਖਵਾਕਰਨ ਸਿੱਖਿਆ ਤੇ ਰੁਜ਼ਗਾਰ ਦੇ ਵਿੱਚ ਲਾਗੂ ਕੀਤਾ ਜਾਵੇ ਤਾਂ ਕਿ ਉਹਨਾਂ ਦੇ ਪਿਛੜੇ ਵਰਗ ਨੂੰ ਰਾਖਵਾ ਕਰਨ ਦਾ ਪੂਰਾ ਲਾਭ ਮਿਲ ਸਕੇ ਤੇ ਉਹਨਾਂ ਕਿਹਾ ਕਿ ਵਾਲਮੀਕੀ ਸਮਾਜ ਚਾਹੇ ਪਛੜੇ ਵਰਗ ਦੇ ਵਿੱਚ ਗਿਣਿਆ ਜਾਂਦਾ ਪਰ ਅੱਜ ਵਾਲਮੀਕੀ ਸਮਾਜ ਨੇ ਆਪਣੇ ਇੱਕੇ ਦਾ ਸਬੂਤ ਦਿੰਦਿਆ ਹੋਇਆ ਭਾਰਤ ਦੇ ਵਿੱਚ ਬੰਦ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਤੇ ਉਹਨਾਂ ਹੀ ਕਿਹਾ ਕਿ ਦੇਸ਼ ਆਜ਼ਾਦ ਹੋਣ ਤੋਂ 78 ਸਾਲ ਤੱਕ ਇਸ ਰਾਖਮੇ ਕਰਨ ਦਾ ਲਾਭ ਉਹਨਾਂ ਨੂੰ ਨਹੀਂ ਮਿਲ ਸਕਿਆ ਸੁਪਰੀਮ ਕੋਰਟ ਦੇ ਇਸ ਫੈਸਲੇ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਰਾਖਵਾਕਰਨ ਸਭ ਤੋ ਵੱਧ ਜ਼ਰੂਰਤ ਸੀ ਐਸਡੀ ਵਾਲਮੀਕੀ ਸਮਾਜ ਨੂੰ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਇਸ ਫੈਸਲੇ ਨੂੰ ਰਾਗੂ ਕਰਵਾਉਣ ਲਈ ਹਰ ਤਰ੍ਹਾਂ ਦਾ ਸੰਘਰਸ਼ ਵੀ ਕਰਨਗੇ ਨਰੇਸ਼ਮਰ ਪੱਟੀ ਐਡਵੋਕੇਟ ਆਪਣੇ ਵੱਲੋਂ ਤੇ ਵਾਲਮੀਕੀ ਸਮਾਜ ਵੱਲੋਂ ਮਾਨਯੋਗ ਸੁਪਰੀਮ ਕੋਰਟ ਵੱਲੋਂ ਜੋ ਰਿਜ਼ਰਵੇਸ਼ਨ ਦੇ ਮੁੱਦੇ ਤੇ 12.5% ਵਾਲਮੀਕੀ ਸਮਾਜ ਦਾ ਅਲੱਗ ਰੱਖ ਕੇ ਇਹ ਫੈਸਲਾ ਇਤਿਆਹਾਸਕ ਕੀਤਾ ਸੁਪਰੀਮ ਕੋਰਟ ਵੱਲੋਂ ਮੈਂ ਇਸ ਫੈਸਲੇ ਦਾ ਸਵਾਗਤ ਕਰਦਾ ਤੇ ਆਸ ਰੱਖਦਾ ਇਹ ਵਾਲਮੀਕੀ ਸਮਾਜ ਜੋ ਬਹੁਤ ਹੀ ਪਛੜਿਆ ਹੋਇਆ ਸੀ ਹੁਣ ਤੱਕ ਆਜ਼ਾਦੀ ਦੇ 70 ਸਾਲਾਂ ਤੋਂ ਬਾਅਦ ਵੀ ਆਰਥਿਕ ਦਾਦੀ ਦਲਦਲ ਦੇ ਵਿੱਚੋਂ ਨਹੀਂ ਨਿਕਲ ਸਕਿਆ ਕਿਉਂਕਿ ਵਾਲਮੀਕੀ ਸਮਾਜ ਨੂੰ ਐਜੂਕੇਸ਼ਨ ਦੇ ਵਿੱਚ ਨੌਕਰੀਆਂ ਦੇ ਵਿੱਚ ਪ੍ਰੋਮੋਸ਼ਨਾਂ ਦੇ ਵਿੱਚ ਉਹਨਾਂ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ ਗਿਆ ਪਰ ਇਸ ਇਤਿਹਾਸਿਕ ਫੈਸਲੇ ਦੇ ਨਾਲ ਵਾਲਮੀਕੀ ਸਮਾਜ ਨੂੰ ਹੱਕ ਮਿਲੇਗਾ ਤੇ ਵਾਲਮੀਕੀ ਸਮਾਜ ਦਲਦਲ ਆਰਥਿਕ ਤੇ ਦਲਦਲ ਦੇ ਵਿੱਚੋਂ ਨਿਕਲੇਗਾ ਤੇ ਇੱਕ ਚੰਗਾ ਜੀਵਨ ਜਿਉਣ ਦੇ ਲਈ यो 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 कोई होवेगा हो ते मैं आ, आज ਪੂਰੇ ਵਾਲਮੀਕੀ ਸਮਾਜ ਨੇ ਆ ਆਤਰਵੀ ਸਮਾਜ ਵਲੋਂ ਬਸਪਾ ਦੇ ਵਲੋਂ ਜੋ ਸ਼ਹਿਰ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਬੰਦ ਦੀ ਕਾਲ ਦਿੱਤੀ ਸੀਗੀ ਵਾਲਮੀਕੀ ਸਮਾਜ ਨੇ ਇਕੱਠੇ ਹੋ ਕੇ ਇੱਕ ਮੁਹਰਤਾ ਦਾ ਏਕਤਾ ਦਾ ਸਬੂਤ ਦਿੱਤਾ ਤੇ ਇਹ ਬੰਦ ਨੂੰ ਕਾਮਯਾਬ ਨਹੀਂ ਹੋਣ ਦਿੱਤਾ 1% ਵੀ ਗੱਟਸ਼ੰਕਰ ਦੇ ਵਿੱਚ ਬੰਦ ਨਹੀਂ ਹੋ ਸਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡਾ ਵਾਲਮੀਕੀ ਸਮਾਜ ਇਸ ਮੁੱਦੇ ਤੇ ਇਕੱਠੇ ਹੋ ਕੇ ਇੱਕ ਜੁੱਟ ਹੋ ਕੇ ਆਪਣੀ ਏਕਤਾ ਦਾ ਸਬੂਤ ਦਿੰਦੇ ਹੋਏ ਸੰਘਰਸ਼ ਕਰਦਾ ਰਹੇਗਾ ਤੇ ਇਸ ਇਤਿਆਜ਼ਿਕ ਫੈਸਲੇ ਨੂੰ ਪ੍ਰਸ਼ਾਸਨ ਦੇ ਵੱਲੋਂ ਸਰਕਾਰਾਂ ਦੇ ਵੱਲੋਂ ਲਾਗੂ ਕਰਵਾਉਣ ਲਈ ਸਰਕਾਰਾਂ ਨੂੰ ਮਜਬੂਰ ਕਰ ਦੇਵੇਗਾ ਅਸੀਂ ਥੋੜੇ ਦਿਨਾਂ ਦੇ ਵਿੱਚ ਹੀ ਗੜਸ਼ੰਕਰ ਦੇ ਚਾਰੋਂ ਵਾਲਮੀਕੀ ਮਹੱਲਿਆਂ ਦੇ ਵਸਨੀਕਾਂ ਵੱਲੋਂ ਦਿਨ ਨਾਲ ਲੈ ਕੇ ਇਕੱਠੇ ਕਰਕੇ ਐਸਡੀਐਮ ਦਫ਼ਤਰ ਮੰਗ ਪੱਤਰ ਵੀ ਦੇਣ ਜਾ ਰਹੇ ਹਾਂ ਤਾਂ ਕਿ ਇਹ ਲੜਾਈ ਅਸੀਂ ਸੁਨਯੋਗ ਅਦਾਲਤ ਨੇ ਸਾਡੇ ਹੱਕ ਦੇ ਵਿੱਚ ਫੈਸਲਾ ਕੀਤਾ ਹੈ ਤੇ ਅਸੀਂ ਇਸ ਨੂੰ ਆਖਰ ਤੱਕ ਨਹੀਂ ਪੇਚੜ ਸਕੀਏ ਔਰ ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਹੈ ਕਿ ਇਤਿਹਾਸਿਕ ਫੈਸਲਾ ਕੀਤਾ ਆ ਸਾਡੀ ਕੌਮ ਦੇ ਲਈ ਸਾਡੇ ਵਾਲਮੀਕ ਭਾਰੇ ਭਾਈਚਾਰੇ ਦੇ ਲਈ ਔਰ ਮਜਵੀ ਸਿੱਖ ਭਾਈਚਾਰੇ ਲਈ ਇੱਕ ਬਹੁਤ ਹੀ ਵੱਡਾ ਵਰਦਾਨ ਸਾਬਤ ਹੋਏਗਾ ਪਰ ਨਾਲ ਦੀ ਨਾਲ ਮੈਂ ਇੱਕ ਗੱਲ ਜ਼ਰੂਰ ਕਹਾਗਾ ਕਿ ਹੁਣ ਅਸੀਂ ਜਿਹੜੀ ਇਹ ਲੜਾਈ ਆ ਇਸ ਲੜਾਈ ਨੂੰ ਜ਼ਰੂਰੀ ਤਾਂ ਬਣ ਜਾਂਦੀ ਆ ਕਿਉਂਕਿ ਅਸੀਂ ਸਿਰਫ 12.5% ਨੌਕਰੀਆਂ ਵਿੱਚ ਨਹੀਂ ਸਾਨੂੰ ਚਾਹੀਦਾ ਸਾਨੂੰ ਚਾਹੀਦਾ ਜੇਕਰ ਸਾਡੇ ਬੱਚੇ ਪੜ੍ਹੇ ਲਿਖੇ ਨਹੀਂ ਆ ਜੇਕਰ ਸਾਡੇ ਬੱਚਿਆਂ ਨੂੰ ਐਡਮਿਸ਼ਨ ਨਹੀਂ ਮਿਲਦੀ ਔਰ ਉੱਥੇ ਜਾ ਕੇ ਜੇ ਸਾਡੇ ਅਸੀਂ ਮੰਗ ਪੱਤਰ ਦੇਵਾਂਗੇ ਵੱਖ-ਵੱਖ ਸਰਕਾਰਾਂ ਤੱਕ ਪਹੁੰਚਾਵਾਂਗੇ ਅਫਸਰਾਂ ਦੇ ਜ਼ਰੀਏ ਜਿਹਦੇ ਵਿੱਚ ਅਸੀਂ ਇੱਕ ਮੰਗ ਜਿਹੜੀ ਸਾਡੀ ਸਭ ਤੋਂ ਇੰਪੋਰਟੈਂਟ ਹੈ ਕਿ ਸਾਨੂੰ ਜਿੱਥੇ ਨੌਕਰੀਆਂ 'ਚ ਰਿਜ਼ਰਵੇਸ਼ਨ ਦਿੱਤੀ ਆ ਸਭ ਤੋਂ ਪਹਿਲਾਂ ਸਾਨੂੰ ਪੜ੍ਹਾਈ ਦੇ ਵਿੱਚ ਵਿਦਿਅਕ ਅਦਾਰਿਆਂ ਦੇ ਵਿੱਚ ਐਡਮਿਸ਼ਨ ਦੇ ਵਿੱਚ ਸਾਨੂੰ 12.5% ਜਿਹੜੀ ਰਿਜ਼ਰਵੇਸ਼ਨ ਦੇਣੀ ਬਣਦੀ ਆ ਔਰ ਸੁਪਰੀਮ ਕੋਰਟ ਦੇ ਫੈਸਲੇ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਅਤ ਪਛੜੇ ਹੋਏ ਜਿਹੜਾ ਵਰਗ ਹੈ ਸਾਡਾ ਵਲਮੀਕੀ ਭਾਈਚਾਰਾ ਇਸ ਨੂੰ ਇਸ ਰਿਜ਼ਰਵੇਸ਼ਨ ਦੀ ਸਭ ਤੋਂ ਵੱਧ ਜ਼ਰੂਰਤ ਹੈ ਕਿਉਂਕਿ ਜੇਕਰ ਆਪਾਂ ਦੇਖਦੇ ਆ ਕਿ ਸਾਡਾ ਅਸੀਂ ਨਾ ਤਾਂ ਆਰਥਿਕ ਤੌਰ ਤੇ ਦੂਸਰੇ ਐਸਸੀ ਭਾਈਚਾਰਿਆਂ ਦੇ ਬਰਾਬਰ ਪਹੁੰਚੇ ਆ ਨਾ ਅਸੀਂ ਸਮਾਜਿਕ ਤੌਰ ਤੇ ਆ ਨਾ ਅਸੀਂ ਅਸੀਂ ਰੁਤਬਿਆਂ ਦੇ ਤੌਰ ਤੇ ਆ ਨਾ ਅਸੀਂ ਸੰਗਠਨ ਦੇ ਤੌਰ ਤੇ ਆ ਸੋ ਸਾਨੂੰ ਅੱਜ ਦੇ ਦੌਰ ਦੇ ਵਿੱਚ ਅੱਜ ਇਸ ਇਤਿਹਾਸਿਕ ਫੈਸਲੇ ਨੇ ਇਕੱਠਿਆਂ ਹੋਣ ਦਾ ਮੌਕਾ ਵੀ ਦਿੱਤਾ ਨਾਲ ਦੀ ਨਾਲ ਸਾਨੂੰ ਇਹ ਸਾਬਤ ਕਰਨ ਦਾ ਮੌਕਾ ਦਿੱਤਾ ਕਿ ਸਾਡੀ ਕਾਬਲੀਅਤ ਕਿਸੇ ਪੱਧਰ ਤੇ ਵੀ ਤੁਹਾਡੇ ਨਾਲੋਂ ਘੱਟ ਨਹੀਂ ਆ ਔਰ ਇਹ ਬੰਦ ਦੀ ਕਾਲ ਜਿਹੜੀ ਇਹਨਾਂ ਨੇ ਦਿੱਤੀ ਆ ਇਸ ਗੱਲ ਨੇ ਸਾਬਤ ਕਰ ਦਿੱਤਾ ਕਿ ਇਹ ਕਦੇ ਵੀ ਸਾਡੇ ਸਕੇ ਨਹੀਂ ਆ ਔਰ ਦੂਜੀ ਗੱਲ ਅਸੀਂ ਬਰਬਰ ਡਟ ਕੇ ਖੜ ਕੇ ਅੱਜ ਇੱਕ ਕੱਲ ਜ਼ਰੂਰ ਸਾਬਤ ਕਰ ਦਿੱਤੀ ਹੈ ਕਿ ਬੇਸ਼ੱਕ ਸਾਡਾ ਭਾਈਚਾਰਾ ਹਜੇ ਆਰਥਿਕ ਤੌਰ ਤੇ ਤੁਹਾਡੇ ਬਰਾਬਰ ਨਹੀਂ ਪਹੁੰਚਿਆ ਕਿ ਸੁਪਰੀਮ ਕੋਰਟ ਨੇ ਮਾਨਯੋਗ ਅਦਾਲਤ ਨੇ ਸਾਡੇ ਹੱਕ ਦੇ ਵਿੱਚ ਬਾਲਮੀਕ ਸਮਾਜ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਮੈਂ ਉਹਨਾਂ ਦਾ ਆਪਣੇ ਸਮਾਜ ਵੱਲੋਂ ਪੂਰੇ ਦੇਸ਼ ਵੱਲੋਂ ਬਹੁਤ ਬੋਦਲਾਂ ਦਾ ਧੰਨਵਾਦ ਕਰਦਾ ਜੱਜ ਸਹਿਬਾਨ ਜਿਹੜੇ ਆ ਮੈਂ ਤਾਂ ਉਹਨਾਂ ਦਾ ਰਿਣੀ ਆ ਬੇ ਜਿਨ੍ਹਾਂ ਨੇ ਇੰਨੀ ਦੁਬਲੀ ਕੁਜਰੀ ਕਾਮ ਨੂੰ ਇਹ ਇੱਕ ਫੈਸਲਾ ਦਿੱਤਾ ਕਿ ਸਾਡੇ ਲੋਕ ਕਿਸੇ ਮੰਝੋ ਨੂੰ ਪ੍ਰਾਪਤ ਕਰ ਸਕਣ ਮੈਂ ਬਾਰ-ਬਾਰ ਹੀ ਉਹਨਾਂ ਦਾ ਧੰਨਵਾਦ ਕਰਨੇ ਜਾਂਦਾ ਮਾਂਜੋਗ ਅਦਾਲਤ ਦਾ ਬੇ ਜਿਨ੍ਹਾਂ ਨੇ ਇਹਨਾ ਫੈਸਲਾ ਸਾਡੇ ਹੱਕ ਦਿੱਤਾ ਬਿਲਕੁਲ ਮੈਂ ਆਪਣੇ ਦਿਲ ਦੇ ਨਾਲ ਤਹਿ ਦਿਲੋਂ ਧੰਨਵਾਦੀ ਕਰਦਾ ਔਰ ਆਪਣੇ ਸਮਾਜ ਨੂੰ ਬੇਨਤੀ ਕਰਨੇ ਜਾਂਦਾ ਮੈਂ ਅਸੀਂ ਥੋੜੇ ਦਿਨਾਂ ਦੇ ਵਿੱਚ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਆਪਾਂ ਆਪਣੇ ਆਪਣੇ ਘਰ ਸਾਰੇ ਸੁਨਹਿਾਰਾਂ ਚੌਹਾ ਮੰਨਿਆ ਚਲਾਓ ਜਿਹੜੇ ਕਿ ਵੱਧ ਵੱਧ ਆਪਾਂ ਇਕੱਠੇ ਹੋ ਕੇ ਇਸ ਚੀਜ਼ ਦੇ ਉੱਤੇ ਜੋ ਸਾਨੂੰ ਹੱਕ ਮਿਲਿਆ ਉੱਤੇ ਆਪਾਂ ਪੈੜਾ ਦੇ ਸਕੀਏ